ਇਹ 2020 ਮਾਡਲ ਹੈ। ਇਹ tractor ਲਾਸਟ 895 ਦਾ ਦੇਵਾਂਗੇ, ਕੋਈ ਨਾ ਵੱਧ ਨਾ ਕੋਈ ਘੱਟ। ਡੈਕ ਲੱਗਿਆ ਹੋਇਆ, ਟਾਇਰ ਅਗਲੇ ਵੱਡੇ ਨੇ, ਬੰਪਰ ਹੈਵੀ ਬੰਪਰ ਹੈ।
ਇਹਦੇ ਤਾਂ ਬਾਈ 15-15 ਲੱਖ ਵੀ ਮੰਗੀ ਜਾਂਦੇ ਨੇ
ਚਲੋ ਉਹ ਮੰਗ ਮੰਗ ਲੈਂਦੇ ਨੇ, ਵਿਕਦਾ ਤਾਂ ਹੈ ਨਹੀਂ ਜੀ।
ਇਹਦਾ ਜੀ। ਤੇ ਭਤੀਜਾ, ਐਂ ਬਹੁਤ ਲੋਕ ਕਹਿੰਦੇ ਨੇ ਵੀ tractor ਕਾਹਤੇ ਵੇਚਦਾ ਯਾਰ, ਇਹ ਤਾਂ ਨੁਕਸ ਹੋਊਗਾ ਕੋਈ।
2018
ਮਾੜਾ ਜਿਹਾ ਉਹਦੇ ਤੇ ਚਾਨਣਾ ਪਾ ਦੇ ਵੀ ਵੇਚਦੇ ਕਾਹਤੇ ਨੇ।
ਜੇ ਹੁਣ ਜੇ ਵੇਚੂਏ ਨਹੀਂ ਫਿਰ ਪੁਰਾਣਾ ਕੌਣ ਲਊਗਾ? ਕਿੰਨੇ ਵੇਟ 'ਚ ਬੈਠੇ ਹੁੰਦੇ ਨੇ ਵੀ ਅਸੀਂ ਥੋੜਾ ਜਿਹਾ ਚੱਲਿਆ ਵਾ ਲੈ ਲਾਂਗੇ
ਕਾਗਜ਼ ਪੱਤਰਾਂ ਦੀ ਇੱਥੇ ਇੰਨੀ ਕੁ ਜ਼ਿੰਮੇਵਾਰੀ ਆ ਵੀ ਤੁਹਾਨੂੰ ਕਾਗਜ਼ ਪੱਤਰਾਂ ਦੇ ਸ਼ੁੱਧ tractor ਮਿਲਣਗੇ, ਇਹ ਨਹੀਂ ਵੀ ਕੋਈ ਡਿਫਾਲਟਰ ਕੇਸ tractor ਆ।
ਜੀ। 27 28 ਸਾਲ ਲਾ ਲਓ ਕੰਮ ਕਰਦੇ ਨੂੰ ਹੋ ਗਏ ਤਾਏ ਜੀ ਨੂੰ ਕਿਹੜਾ
ਹਾਂ, 27 28 ਤੋਂ ਵੀ ਵੱਧੇ ਹੋ ਗਏ, ਇੱਕ ਤਰ੍ਹਾਂ ਦੇ 30 ਪਲੱਸੇ ਸਾਲ ਹੋ ਗਏ।
30 ਪਲੱਸ ਹੋ।
ਹਾਂਜੀ ਸੋਹਣਿਓ, ਸਤਿ ਸ੍ਰੀ ਅਕਾਲ ਜੀ। ਭੋਲਾ ਮਾਲ ਤੁਹਾਨੂੰ ਦਿਖਾਉਣ ਲੱਗੇ ਆ ਕਿਸਾਨ tractor BHADSON ਤੇ। second hand tractor ਕਿਹੜੇ ਕਿਹੜੇ ਅਵੇਲੇਬਲ ਨੇ, ਕੀ ਕੀ ਰੇਟ ਆ, ਆਇਓ ਕਰਾਂ ਦੇਵਤਿਓ। ਭਗਵੰਤ ਸਿੰਘ ਜੀ, ਇਧਰੋਂ ਆ ਜਾ ਭਾਈ ਕਿਰਾਂ।
ਹਾਂਜੀ,
ਹਾਂ ਜੀ, ਕਿਹੜਾ ਮਾਡਲ ਆ ਮਹਾਰਾਜ ਇਹ?
ਇਹ 2023 ਮਾਡਲ ਹੈ, ਪੰਜਾਬ ਨੰਬਰ, ਫਸਟ ਔਨ, ਪਹਿਲੀ ਪਾਰਟੀ ਦਾ ਜੀ। 6, ਹਾਂਜੀ ਹਾਂ, 6,95,000 ਰੁਪਏ ਡਿਮਾਂਡ ਹੈ, ਬਾਕੀ ਔਨ ਟੇਬਲ ਚਲੋ ਕਰ ਲਾਂਗੇ ਜੀ।
2023 ਮਾਡਲ। ਠੀਕ ਆ ਜੀ। ਲੈ ਵੀ ਲਾਈਨੋਂ ਬਾਹਰ ਦੱਬ ਦੇ ਕਰਾਂ।
ਇੱਧਰ ਇਹ 19 ਮਾਡਲ ਹੈ, 5.25 ਲੱਖ ਦਾ ਜੀ।
ਆਓ ਜੀ, 50 50 ਡੀ।
ਇਹ ਸੈਕੰਡ, ਇਹ ਚੱਲਿਆ ਹੋਊਗਾ 3000 ਦੇ ਆਸ-ਪਾਸ ਜੀ।
ਕਿੰਨੇ ਘੰਟੇ ਆ ਜੀ?
ਇਹ 850 ਚੱਲਿਆ ਹੋਇਆ ਜਿਹੜਾ 855।
ਠੀਕ ਹੈ, 850 ਜੀ। ਇੱਧਰ ਆ ਜਾਓ ਮਹਾਰਾਜ ਕਿਰਾਂ, 575 ਦੇਵਤਿਓ।
ਇਹਦੇ 11 ਮਾਡਲ ਹੈ, ਹਜੇ tractor ਦੇ ਟਾਇਰ ਨਾਲ ਦੇ ਨੇ ਜੀ।
ਠੀਕ ਹੈ ਜੀ,
ਪੰਜਾਬ ਨੰਬਰ ਹੈ, ਇਹ ਵੀ ਪਹਿਲੀ ਪਾਰਟੀ ਦਾ tractor.
ਠੀਕ ਹੈ ਜੀ।
ਹਾਂਜੀ, 2011 ਮਾਡਲ, ਪੰਜਾਬ ਨੰਬਰ।
ਇਹ ਕਿੰਨੇ ਦਾ ਜੀ?
ਇਹ 3,35,000 ਰੁਪਏ ਡਿਮਾਂਡ ਆ, ਬਾਕੀ ਔਨ ਟੇਬਲ ਮਾਣ ਤਾਣ ਕਰਾਂਗੇ ਜੀ।
ਮਾਣ ਤਾਣ ਤਾਂ ਕਰਾਂਗੇ ਨਾ ਟਾਈਮ ਤੇ।
ਕਰਾਂਗੇ, ਕਰਨਾ ਹੀ ਪੈਣਾ ਜੀ।
ਆ ਗਿਆ ਜੀ ਪ੍ਰੀਤਾ ਸਿੰਘ ਦੇਵਤੇ।
ਪ੍ਰੀਤਾ 2021 ਮਾਡਲ ਹੈ ਜੀ।
ਠੀਕ ਹੈ ਜੀ,
ਇਹ ਵੀ ਪੰਜਾਬ ਨੰਬਰ, ਪਹਿਲੀ ਪਾਰਟੀ ਦਾ ਜੀ। ਇਹਦੀ 4,15,000 ਡਿਮਾਂਡ ਹੈ, ਬਾਕੀ ਚਲੋ ਕੋਈ ਗੱਲ ਨਹੀਂ।
ਠੀਕ ਹੈ ਜੀ। ਇੱਧਰ ਨੂੰ ਆ ਜਾਓ ਜੀ ਕਿਰਾਂ, 855 ਜੀ। ਇਹ ਕਿਹੜਾ ਮਾਡਲ ਆ?
ਇਹ 20 ਮਾਡਲ ਹੈ ਜੀ।
ਠੀਕ ਹੈ ਜੀ,
ਇਹ 6,85,000 ਦਾ ਦੇ ਦਾਂਗੇ ਜੀ।
ਠੀਕ ਹੈ ਜੀ। ਇੱਕ ਭਤੀਜਾ, ਐ ਬਹੁਤ ਲੋਕ ਕਹਿੰਦੇ ਨੇ ਵੀ tractor ਕਾਹਤੇ ਵੇਚਦਾ ਯਾਰ, ਇਹ ਤਾਂ ਨੁਕਸ ਹੋਊਗਾ ਕੋਈ। ਮਾੜਾ ਜਿਹਾ ਉਹਦੇ ਤੇ ਚਾਨਣਾ ਪਾ ਦੇ ਵੀ ਵੇਚਦੇ ਕਾਹਤੇ ਨੇ।
ਜੇ ਹੁਣ ਜੇ ਵੇਚੂਏ ਨਹੀਂ ਫਿਰ ਪੁਰਾਣਾ ਕੌਣ ਲਊਗਾ? ਕਿੰਨੇ ਵੇਟ 'ਚ ਬੈਠੇ ਹੁੰਦੇ ਨੇ ਵੀ ਅਸੀਂ ਥੋੜਾ ਜਿਹਾ ਚੱਲਿਆ ਵਾ ਲੈ ਲਾਂਗੇ, ਕੈਸ਼ ਲੈ ਲਾਂਗੇ, ਹਨਾ।
ਇਹ ਵੀ ਗੱਲ
ਹਰ ਇੱਕ ਦਾ ਆਪਣਾ ਆਪਣਾ ਸੁਭਾਅ ਹੈ ਜੀ ਬਹੁਤ।
ਨਾਲੇ ਹੋਰ ਵੀ ਆ, ਜੱਟ ਦਾ ਕੀ ਪਤਾ ਕਦ ਮੁੰਡਾ ਕੈਨੇਡਾ ਨੂੰ ਚਾੜਨਾ ਪੈ ਜਾਵੇ, 5-7 ਲੱਖ ਦੀ ਲੋੜ ਪੈ ਜਾਵੇ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਨਹੀਂ ਆ ਜਾਓ ਜੀ ਕਿਰਾਂ ਇੱਧਰ ਨੂੰ।
ਇਹ 969 2022 ਮਾਡਲ,
969 ਜੀ, 22 ਮਾਡਲ। ਇਹ ਕੀ ਭਾਅ ਭੰਤਾ ਜੀ ਇਹਦਾ?
ਇਹਦੇ ਨਾਲ ਇਸ ਅਸੈਸਰੀ ਸਾਰੀ ਇਹਦੇ ਨਾਲ ਹੈ, ਕੈਨੋਪੀ ਡੈਕ ਆ, ਫਰੰਟ ਮੰਨ ਕੇ ਚਲੋ ਮਡਗਾਰਡ ਤੇ ਇਹਦੇ ਵੇਟ ਵੀ ਨਾਲ ਮਿਲਣਗੇ ਜੀ। ਇਹਦੀ 9,75,000 ਰੁਪਏ ਡਿਮਾਂਡ ਹੈ, ਬਾਕੀ ਚਲੋ ਜਦੋਂ ਕੋਈ ਪਾਰਟੀ ਆਈ ਬੈਠਾਂਗੇ, ਗੱਲਬਾਤ ਕਰਾਂਗੇ, ਫਿਰ ਦੇਖਾਂਗੇ ਸਮੇਂ ਤੇ ਜੀ।
ਠੀਕ ਹੈ ਜੀ। tractor ਦਾ ਫਿੱਟ ਫਾਟ ਹੈ।
ਫਿੱਟ ਫਾਟ, ਜ਼ਿੰਮੇਵਾਰੀ ਆ।
ਆ ਆ ਗਿਆ ਜੀ ਕਰੀਨਾ 3630 ਨਿਊ ਹਾਲੈਂਡ।
ਹਾਲੈਂਡ 2008 ਮਾਡਲ, ਇਹ tractor 295 ਦਾ ਦੇ ਦਾਂਗੇ ਜੀ।
ਠੀਕ ਹੈ ਜੀ, 295 ਦਾ ਦੇ ਦਾਂਗੇ ਜੀ।
ਸਵਰਾਜ ਆ, 2013 ਮਾਡਲ ਹੈ, ਹੈਗਾ ਸਿੰਪਲ ਸਟੀਅਰਿੰਗ ਆ, ਪਰ ਚੰਗਾ ਬਥੇਰਾ ਹੈ। ਮਾੜਾ ਜਿਹਾ ਚਾਹੇ ਕੈਮਰਾ ਨੇੜੇ ਹੋ ਕੇ ਦਿਖਾ ਦੇ ਤੂੰ, ਫੁੱਲ ਚੰਗੇ ਟਰੈਕਟਰਾਂ 'ਚ ਹੈ।
ਠੀਕ ਹੈ ਜੀ।
ਇਹਦੀ 4,15,000 ਰੁਪਏ ਡਿਮਾਂਡ ਹੈ,
ਇਹ ਕਿੰਨੇ ਕੁ ਦਾ ਜੀ?
ਅੱਛਾ ਜੀ।
ਹਾਲੈਂਡ 3630 ਖਾਸਾ ਟ੍ਰੈਂਡ 'ਚ ਅੱਜ ਕੱਲ।
ਇਹਦਾ ਖਾਸਾ ਰਿਵਾਜ ਆ, tractor ਵੀ ਸੁਥਰਾ ਲੱਗਦਾ ਹੈ। ਭਤੀਜ, ਕਿੰਨੇ ਦਾ ਬਈ?
ਟਾਇਰ ਨਵੇਂ ਨੇ ਚਾਰੇ, 6.5 ਲੱਖ ਰੁਪਈਆ ਡਿਮਾਂਡ ਹੈ, 17 ਮਾਡਲ।
6.5 ਲੱਖ, 17 ਮਾਡਲ। ਗਾਹਾਂ ਇਹਦਾ ਵੀ ਬਹੁਤ ਦੌਰ ਰਿਹਾ, ਹੁਣ ਕੀ ਕਰੀਏ।
ਫਾਰਮ ਟਰੈਕ, ਫਾਰਮ ਟਰੈਕ। ਚਲੋ ਸਮਾਂ ਸਮਾਂ ਜਿਵੇਂ ਚੱਲਦਾ।
ਸਮਰੱਥ ਉਹੀ ਅਰਜਨ ਦੇ ਬਾਣ, ਕਹਿੰਦਾ ਉਹੀ ਅਰਜਨ ਦੇ ਗੇਲੀ ਦੇ ਹੱਥ।
ਹਾਂ ਜੀ।
ਹਾਂਜੀ।
ਇਹ ਹੈਗਾ PB 65, 2006 model. ਇਹ 2.5 ਲੱਖ ਰੁਪਈਆ ਡਿਮਾਂਡ ਆ, ਬਾਕੀ ਦੇਖਦੇ ਆ ਫਿਰ ਜਦੋਂ ਕੋਈ ਆਇਆ ਪਹੁੰਚਿਆ।
ਠੀਕ ਹੈ ਜੀ। ਇਹ ਸੈੱਟ ਜਈ ਆ। ਇਹਦਾ ਵੀ ਭਾਈ ਹੁਣ ਇਹਦੇ ਬੜੇ ਭਾਈ ਦੀ ਖਾਸੀ ਚੜਾਈ ਹੋਣ ਲੱਗੀ ਆ, ਇਹਦਾ ਵੀ ਮਾੜਾ ਜਿਹਾ ਚਾਨਣਾ ਪਾ ਦੇ।
ਇਹ ਵੀ PB 65 ਹੈ, ਇਹ 2008 ਮਾਡਲ ਹੈ ਜੀ।
ਅੱਛਾ ਜੀ।
ਇਹਦੀ 3,15,000 ਰੁਪਈਆ ਡਿਮਾਂਡ।
ਆ ਭਾਈ tractor ਘੈਂਟ ਆ, 315 ਆ, ਨਵਾਂ ਜੀ ਖੜਾ ਹੀ ਖੜਾ ਪਤੰਦਰਾ, ਜਮੀ ਕੋਰਾ ਜਈ ਆ ਕਿ ਮਾੜਾ ਮੋਟਾ ਚੱਲਿਆ ਵਾ?
ਨਹੀਂ ਚੱਲਿਆ ਹੋਇਆ, ਸਾਂਭ ਚ ਚੱਲਿਆ ਹੋਇਆ, 23 ਮਾਡਲ ਹੈ ਜੀ।
ਅੱਛਾ ਜੀ।
ਹਾਂਜੀ ਹਾਂ, ਇਹ 6,60,000 ਦਾ ਜੀ।
ਇਹ ਕਿੰਨੇ ਦਾ ਜੀ? 660 ਦਾ ਜੀ।
ਹਾਂਜੀ, ਬਾਕੀ ਕੁਝ tractor ਉਧਰ ਖੜੇ ਨੇ, ਆ ਜਾਓ ਉਧਰ ਵੀ।
ਇਹ tractor ਆਜੋ ਮਹਾਰਾਜ ਦੇਵਤਿਓ। ਇਹ ਬਾਈ ਜੀ ਜਗ੍ਹਾ ਹੈਗੀ ਆ ਭਾਦਸੋਂ ਪਟਿਆਲਾ ਰੋਡ, ਕਿਸਾਨ tractor ਸਵਰਾਜ ਦੀ ਨਵੀਂ ਡੀਲਰਸ਼ਿਪ ਆ। ਬਾਕੀ ਸਾਡੇ ਭਾਈ ਦਾ ਨਾਮ ਬਹੁਤ ਮਸ਼ਹੂਰ ਆ, ਨਿਰਭੈ ਸਿੰਘ ਭਊਆ, ਬਲਕਾਰ ਸਿੰਘ ਜੀ ਪਾਰੀ। ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ। ਇਹਦਾ ਦੱਸ ਭਤੀਜ ਕਿਵੇਂ ਆ?
ਇਹ ਵੀ ਚਾਚਾ ਸੈਕੰਡ ਆਪਣੇ ਫਸਟ ਓਨਰ ਹੈ, 2022 ਮਾਡਲ, ਪੰਜਾਬ ਨੰਬਰ tractor ਹੈ, ਹਾਈ ਲੋ ਮੀਡੀਅਮ, 855।
ਠੀਕ ਹੈ ਜੀ। ਇਹਦੀ ਕਿੰਨੀ ਰਕਮ ਹੈ ਜੀ?
6,95,000 ਡਿਮਾਂਡ ਹੈ।
695।
ਹਾਲੈਂਡ 56 20 ਦੋ।
ਆ ਇਹਦਾ ਬਹੁਤ ਰੌਲਾ ਪੈਂਦਾ ਹੈ। ਓਏ ਇੰਨੇ ਮਹਿੰਗੇ ਕਾਤੇ ਹੋ ਗਏ? ਕੀ ਚੱਕਰ ਪੈ ਗਿਆ ਯਾਰ ਇਹਦਾ?
ਭੇਡ ਚਾਲ ਦਾ ਕਿਹੜਾ ਕੋਈ ਇਲਾਜ ਹੈ ਹੁਣ?
ਹਾਂ, ਪਹਿਲਾਂ ਪਹਿਲਾਂ ਕੀੜੇ ਪਏ ਵੇ ਤੇ ਹੁਣ ਮਿੱਠਾ ਪੈਣ ਲੱਗ ਗਿਆ। ਨਹੀਂ, ਇਹ ਕਿੰਨੇ ਦਾ ਜੀ tractor, ਕਿਹੜਾ ਮਾਡਲ ਆ?
ਬਿਲਕੁਲ ਬਿਲਕੁਲ ਬਿਲਕੁਲ। ਇਹ 2020 ਮਾਡਲ ਹੈ। ਇਹ ਲੈਟਰ ਲਾਸਟ 895 ਦਾ ਦੇਵਾਂ, ਕੋਈ ਨਾ ਵੱਧ ਨਾ ਕੋਈ ਘਾਟਾ। ਡੈਕ ਲੱਗਿਆ ਹੋਇਆ, ਟਾਇਰ ਅਗਲੇ ਵੱਡੇ ਨੇ, ਬੰਪਰ ਹੈਵੀ ਬੰਪਰ ਹੈ।
ਇਹਦੇ ਤਾਂ ਬਾਈ 15 15 ਲੱਖ ਵੀ ਮੰਗੀ ਜਾਂਦੇ ਨੇ
ਚਲੋ ਉਹ ਮੰਗ ਮੰਗ ਲੈਂਦੇ ਨੇ, ਵਿਕਦਾ ਤਾਂ ਹੈ ਨਹੀਂ ਜੀ।
ਇਹਦਾ ਜੀ।
2018 ਮਾਡਲ ਹੈ, ਇਹ ਵੀ ਪਹਿਲੀ ਪਾਰਟੀ ਦਾ tractor ਹੈ, ਨਾਲ ਦੀ ਟਾਇਰ ਨੇ, ਕਨੋਪੀ ਕਨੂਪੀ ਵਧੀਆ ਲਵਾਈ ਵੀ ਆ ਬੰਦਿਆਂ ਨੇ। ਇਹ 5,65,000 ਦਾ।
ਠੀਕ ਹੈ ਜੀ। 5 65 ਦਾ। ਆਹਾ ਬਾਬਾ ਬੋੜੂ ਦਾਸ।
ਬਾਬਾ ਬੋੜੂ 90,000 ਦਾ ਦੇ ਦਾਂਗੇ। ਇਹਦੇ ਨਾਲ ਦੇ 5-7 ਹੋਰ ਖੜੇ ਨੇ ਜੇ ਕਿਸੇ ਨੇ ਲੈਣੇ ਨੇ, ਕੋਈ ਇੱਕ 10 ਦਾ, ਕੋਈ ਇੱਕ 15 ਦਾ, ਇੰਨੇ ਇੰਨੇ ਕੁ ਦਾ।
ਮਾੜਾ ਜਿਹਾ ਬਾਈ ਜੀ ਇਹਦੇ ਤੇ ਭਤੀਜ ਮਾੜਾ ਜਿਹਾ ਚਾਨਣਾ ਪਾ ਦੇ। ਕੈ tractor ਖੜੇ ਨੇ ਆਪਣੇ? 4-5 ਨੇ।
ਇਹਦੇ ਨਾਲ ਦੇ 4 ਤੋਂ 5 ਹੋਰ ਖੜੇ ਨੇ ਉਰੇ, ਫਿਰ ਜਗ੍ਹਾ ਘੱਟ ਸੀਗੀ, ਆ ਨਹੀਂ ਸਕਦੇ।
ਕਿੰਨੀ ਕੁ ਕੀਮਤ ਦੇ ਬਣ ਜਾਣਗੇ ਉਹ?
ਕੋਈ ਇੱਕ 15 ਦਾ, ਕੋਈ 10 ਦਾ, ਕੋਈ 90,000 ਦਾ, ਜਿਵੇਂ 90 ਦਾ, ਕੋਈ ਇੱਕ 10 ਦਾ, ਇੱਥੇ ਇੱਕ ਨੇ।
ਬਾਈ ਜੀ 4-5 tractor ਲੱਖ ਤੋਂ 1.25 ਲੱਖ ਦੇ ਐਂਟਰ ਨੇ ਕਿ DI ਹੋਏ ਵੇ ਨੇ?
DI ਹੋਏ ਵੇ ਨੇ, ਇਹ ਵੀ DI ਹੋਇਆ ਵਾ ਜੀ।
ਇਹ ਵੀ DI ਹੋਇਆ ਵਾ।
ਹਾਂਜੀ,
ਇਹ ਜੇ 4-5 ਖੜੇ ਨੇ, ਜੇ ਕੋਈ ਮੇਰੇ ਵਰਗੇ ਗਰੀਬ ਨੇ ਲੈਣੇ ਹੋਣ ਤਾਂ ਲੱਖ ਤੋਂ 1.25 ਲੱਖ ਹੀ ਤੁਹਾਨੂੰ tractor ਹਾਜ਼ਰ ਕਰਾ ਦਾਂਗੇ।
ਇਹ ਸਵਰਾਜ 2021 ਮਾਡਲ, ਫਰੰਟ ਬੰਪਰ ਹੈਵੀ ਵਾਲਾ, ਇਹ ਵੀ ਨਾਲ ਹੈ, ਕਨੋਪੀ, ਡੈਕ, ਸਾਰਾ ਸਮਾਨ, 16 ਦੇ ਟਾਇਰਾਂ ਵਾਲਾ ਇਹ, ਹਾਈ ਲੋ ਮੀਡੀਅਮ।
ਠੀਕ ਹੈ ਜੀ।
ਇਹ tractor ਦੀ ਡਿਮਾਂਡ 6,95,000 ਰੁਪਏ, ਇਹ ਵੀ ਪਹਿਲੀ ਪਾਰਟੀ ਦਾ, 1000 ਘੰਟਾ ਚੱਲਿਆ ਹੋਇਆ। ਇਹ ਜਿਹੜਾ ਸੋਨਾਲੀਕਾ ਹੈ, 2018 ਮਾਡਲ ਹੈ ਜੀ।
ਠੀਕ ਹੈ ਜੀ।
ਇਹ ਵੀ ਪੰਜਾਬ ਨੰਬਰ ਹੈ, ਇਹਦੀ ਡਿਮਾਂਡ 4,15,000 ਰੁਪਏ ਜੀ।
ਕੈ tractor ਹੋ ਗਏ ਜੀ ਆਪਣੇ ਕੋਲ? 1 2 3 4 5 6 7 8 9 10 11 12 13 14 15 16 17 ਕੁ tractor ਨੇ।
ਅਪਰੋਕਸੀ 18 20 ਹੋਣਗੇ ਜੀ।
ਬਾਕੀ tractor 15 17 ਊਂ ਕਿਧਰੇ ਫਿਰਦੇ ਨੇ, ਉਰਾਂ ਪਰਾਂ ਖੜੇ ਨੇ, 8-10 ਕ ਬਾਹਰੇ ਨੇ, ਬਾਕੀ ਕੋਈ ਉਰਾਂ ਪਰਾਂ ਵੀ ਫਿਰਦੇ।
ਬਾਕੀ ਹਾਂ, 8-10 ਕ tractor ਬਾਹਰੇ ਖੜੇ ਨੇ, ਬਾਕੀ ਚਲੋ। ਹਾਂਜੀ ਹਾਂ, tractor ਕੱਲ੍ਹ ਕੱਟ ਕੇ ਲਿਆਂਦਾ, ਨਾਭੇ ਏਰੀਏ ਦਾ tractor ਹੈ, 2009 ਮਾਡਲ 855।
ਹਾਂਜੀ,
ਉਹ tractor ਆਪਾਂ 3.5 ਲੱਖ ਦਾ ਦੇ ਦਾਂਗੇ, ਪਹਿਲੀ ਪਾਰਟੀ ਦਾ, ਚੰਗਾ tractor ਆ, ਪੂਰਾ ਘੈਂਟ।
ਠੀਕ ਆ ਜੀ।
ਹਾਂਜੀ ਹਾਂ, ਉਹ tractor ਹਜੇ ਉਰੇ ਆਇਆ ਨਹੀਂ, ਚਲੋ।
ਹਾਂਜੀ ਸੋਹਣਿਓ, tractor ਤੁਹਾਨੂੰ ਹੁਣ ਨਾ ਆਪਾਂ ਟਰੈਕਟਰਾਂ ਦੀਆਂ ਵੀਡੀਓ ਪਾਇਆ ਕਰਾਂਗੇ, ਕਿਉਂਕਿ ਨਵੇਂ ਵੀ ਵਿਕਣੇ ਨੇ, ਪੁਰਾਣੇ ਵੀ ਵਿਕਣੇ ਨੇ। ਪੁਰਾਣਿਆਂ ਦੇ ਵੀ ਉਨੇ ਹੀ ਚਾਹਵਾਨ ਨੇ, ਜੇ ਨਵਾਂ ਵਿਕਦਾ ਤਾਂ ਹੀ ਪੁਰਾਣਾ ਵਿਕਦਾ, ਠੀਕ ਆ। ਆਪਾਂ ਇਹ ਵੀਕਲੀ ਪੱਕੀ ਐਤਵਾਰ ਦੀ ਇੱਕ ਵੀਡੀਓ ਰੱਖ ਲੈਣੀ ਹੈ, ਕਿਉਂ ਜੀ?
ਹਾਂ, ਪੱਕੀ ਪੱਕੀ ਰੱਖ ਲਿਓ ਜੀ।
ਸੰਡੇ ਨੂੰ ਇੱਕ ਵੀਡੀਓ ਪੱਕੀ ਆਇਆ ਕਰੂਗੀ, ਐਜ਼ ਪਰ ਤੁਹਾਡੀ ਡਿਮਾਂਡ ਆ। ਜੇ ਤਾਂ ਇਹ ਫਟਾਫਟ ਦੇਖਣੇ ਨੇ, ਹੁਣ ਅਸੀਂ ਫਟਾਫਟ ਵਾਲੀ ਪਾਤੀ ਥੋੜੀ ਜੀ, ਮਤਲਬ ਕਿ ਛੇਤੀ ਵਾਲੀ। ਜੇ ਤੁਸੀਂ ਹੌਲੀ ਹੌਲੀ ਦੇਖਣੇ ਨੇ, ਉਹ ਥੱਲੇ ਕਮੈਂਟ ਕਰ ਦਿਓ।
ਕਮੈਂਟ ਵੀ, ਬਾਕੀ ਤੁਸੀਂ ਨੰਬਰ ਪਾ ਦਿਓ, ਕਿਸੇ ਨੇ ਕੋਈ ਡਿਟੇਲ ਪੁੱਛਣੀ ਉਹਨੂੰ ਵੀਡੀਓ ਵਗੈਰਾ ਜਾਂ ਫੋਟੋਆਂ ਫੋਟੋਆਂ, ਹਨਾ ਜੀ।
ਹਾਂ, ਨੰਬਰ ਤਾਂ ਆਪਾਂ ਮੇਰੇ ਮੂੰਹ ਜ਼ਬਾਨੀ ਯਾਦ ਨੇ। ਭਗਵੰਤ ਸਿੰਘ ਜੀ 70870 90628, ਨਿਰਭੈ ਸਿੰਘ ਜੀ 9815470633, ਸਰਦਾਰ ਬਲਕਾਰ ਸਿੰਘ ਜੀ ਪਾਰੀ 9815596882। ਉਹ ਇਹ ਹਰੇਕ ਸੰਡੇ ਨੂੰ ਵੀਡੀਓ ਆਇਆ ਕਰੂਗੀ। ਜਗ੍ਹਾ ਹੈਗੀ ਆ BHADSON, ਇਹ ਉਹ ਜਗ੍ਹਾ ਹੈ ਜਿੱਥੇ ਕਰਤਾਰ ਕੰਬਾਈਨ ਬਣਦੀ ਆ। ਕਿਸੇ ਨੂੰ ਪੁੱਛ ਲਿਓ, ਸਵਰਾਜ ਦੀ ਡੀਲਰਸ਼ਿਪ ਆ ਪਟਿਆਲਾ ਰੋਡ ਤੇ। ਤੁਹਾਨੂੰ ਸਵੇਰੇ 9 ਵਜੇ ਤੋਂ 6-7 ਵਜੇ ਤੱਕ tractor ਉਪਲਬਧ ਮਿਲਣਗੇ, ਬੰਦੇ ਤੁਹਾਨੂੰ ਐਂਟਰਟੇਨ ਕਰਨ ਵਾਲੇ ਉਪਲਬਧ ਮਿਲਣਗੇ, ਚਾਹ ਪਾਣੀ ਦੀ ਸੇਵਾ ਮਿਲੂਗੀ। ਐਨੀ ਟਾਈਮ ਆ ਕੇ ਤੁਸੀਂ tractor ਪਾਸ ਕਰੋ।
ਬਾਕੀ ਲੋਨ ਲਾਉਣ ਵਾਲੀ ਤਾਂ ਅੱਜ ਕੱਲ੍ਹ ਦਿੱਕਤ ਹੀ ਨਹੀਂ, ਕਿਸੇ ਨੇ ਜੇ ਪੁਰਾਣੇ ਤੇ ਵੀ ਲੋਨ ਕਰਾਉਣਾ ਬੈਂਕਾਂ ਨਾਰਮਲ ਕਰਵਾ ਦਾਂਗੇ, ਉਹ ਤਾਂ ਨਾਰਮਲ ਸਾਰੇ ਹੀ, ਕੋਈ ਦਿੱਕਤ ਹੀ ਨਹੀਂ ਹੈਗੀ ਜੀ ਉਹ ਤਾਂ।
ਹਾਂਜੀ, ਪੁਰਾਣੇ ਤੇ ਆਪਾਂ ਵੀ ਕਰਾਉਂਦੇ ਆ, ਪੁਰਾਣੇ ਤੇ ਵੀ ਭਾਈ ਲੋਨ ਹੋ ਜਾਂਦਾ, ਕੋਈ ਦਿੱਕਤ ਨਹੀਂ। ਵਿਆਜ ਪੱਟੂ ਉਹ ਤੁਸੀਂ ਬੈਂਕ ਨਾਲ ਕਰਨਾ, ਠੀਕ ਆ ਜੀ।
ਬਿਲਕੁਲ ਬਿਲਕੁਲ ਬਿਲਕੁਲ
ਅਗਲੀ ਇੱਕ ਗੱਲ ਮੈਂ ਐਡ ਔਨ ਜ਼ਰੂਰ ਕਰਦਾ ਵੀ ਕਾਗਜ਼ ਪੱਤਰਾਂ ਦੀ ਇੱਥੇ ਇੰਨੀ ਕੁ ਜ਼ਿੰਮੇਵਾਰੀ ਆ ਵੀ ਤੁਹਾਨੂੰ ਕਾਗਜ਼ ਪੱਤਰਾਂ ਦੇ ਸ਼ੁੱਧ tractor ਮਿਲਣਗੇ, ਇਹ ਨਹੀਂ ਵੀ ਕੋਈ ਡਿਫਾਲਟਰ ਕੇਸ tractor ਆ।
ਜੀ। 27 28 ਸਾਲ ਲਾ ਲਓ ਕੰਮ ਕਰਦੇ ਨੂੰ ਹੋ ਗਏ ਤਾਏ ਜੀ ਨੂੰ, ਕਿਹੜਾ
ਹਾਂ, 27 28 ਤੋਂ ਵੀ ਵੱਧੇ ਹੋ ਗਏ, ਇੱਕ ਤਰ੍ਹਾਂ ਦੇ 30 ਪਲੱਸੇ ਸਾਲ ਹੋ ਗਏ, 30 ਪਲੱਸ ਸਾਲ ਹੋ ਗਏ ਜੀ।
30 ਪਲੱਸ ਹੋ ਗਏ।
ਕਾਗਜ਼ ਪੱਤਰਾਂ ਦੀ ਤੁਹਾਨੂੰ ਕੋਈ ਚਿੰਤਾ ਨਹੀਂ ਮਿਲੂਗੀ, ਕੋਈ ਡਿਫਾਲਟਰ ਕੇਸ tractor ਨਹੀਂ, ਸਾਰੇ ਲੋਕਲ ਪੰਜਾਬ ਨੰਬਰੀ ਟਰੈਕਟਰਾਂ ਦਾ ਕੰਮ ਕਰਦੇ ਆ, ਠੀਕ ਆ ਜੀ।
ਸਭ ਤੋਂ ਵੱਡੀ ਜ਼ਿੰਮੇਵਾਰੀ ਕਾਗਜ਼ ਪੱਤਰਾਂ ਦੀ ਹੋਊਗੀ। ਮੰਨ ਲਓ ਕੋਈ ਖਰਾਬ ਹੋ ਗਿਆ ਤਾਂ ਉਹਦਾ 100 ਹੀਲਾ, ਕਾਗਜ਼ਾਂ ਦਾ ਕੋਈ ਹੀਲਾ ਨਹੀਂ ਜੀ, ਜਿਹੜੀ ਮੇਨ ਚੀਜ਼ ਆ ਉਹਦੀ ਉਹ ਜ਼ਿੰਮੇਵਾਰੀ ਹੈ ਜੀ।
ਮਹਾਰਾਜ ਮਿੰਟ ਇੱਕ ਲੱਗਦੀ ਆ ਜੇਲ੍ਹ ਯਾਤਰਾ ਹੋਣ ਨੂੰ, ਨਹੀਂ।
ਹਾਂਜੀ ਹਾਂ, ਉਹਦੀ ਫੁੱਲ ਗਾਰੰਟੀ ਹੋਊਗੀ, ਬਾਕੀ ਕੋਈ ਬਾਹਲੇ ਚਲਾ ਲੇ ਉਹ ਅਗਲੇ ਦੀ ਹਿੰਮਤ ਹੈ ਜੀ।
ਨਾਲੇ ਮੈਂ ਇੱਕ ਮਾੜੀ ਜਿਹੀ ਬੇਨਤੀ ਕਰਦਾ ਮੇਰਾ ਵੀਰ, ਸਸਤੇ ਦੇ ਚੱਕਰ 'ਚ ਬਾਂਦਰ ਲੰਡਾ ਨਾ ਕਰਾ ਲਿਆ ਕਰੋ। ਹਰੇਕ ਨੂੰ ਜ਼ਿਮੀਦਾਰ ਨੂੰ ਹੁੰਦਾ ਵੀ ਯਾਰ ਤੁਹਾਨੂੰ ਕੋਈ ਕਿਉਂ 50,000 ਚੀਜ਼ ਲੱਖ ਰੁਪਈਆ ਸਸਤੀ ਦੇ ਦੂ ਕੋਈ?
ਬਿਲਕੁਲ, ਕੋਈ ਵੀ ਨਹੀਂ ਦਿੰਦਾ ਕਿ
ਉਹ ਜਾਂ ਲੱਖ ਰੁਪਈਏ ਦੇ ਲਾਲਚ 'ਚ ਫੌਜੀਆਂ ਦੀ ਵਿਚਾਰਿਆਂ ਦੀ ਲਾ ਕੇ ਫੋਟੋ WhatsApp ਜੇ ਤੇ ਪੈਸੇ ਪਵਾ ਕੇ ਹੁਰਰ ਕਰ ਜਾਂਦੇ ਨੇ, ਤੇ ਨਾਲੇ ਤੁਹਾਡਾ ਜੇਲ੍ਹ ਯਾਤਰਾ ਦਾ ਪਤਾ ਨਹੀਂ।
ਆਰਡਰ ਕਰ ਦੇਣ, ਸਹੀ ਗੱਲ ਹੈ ਜੀ।
ਪੁਰਾਣੀ ਚੀਜ਼ ਉੱਥੋਂ ਲਓ ਜਿੱਥੇ ਤੁਹਾਡਾ ਵਿਸ਼ਵਾਸ ਬਣਿਆ ਵਾ, ਪੱਕਾ ਠੱਡਾ ਟਿਕਾਣਾ ਬਣਿਆ ਵਾ।
ਪੱਕਾ ਠੱਡਾ ਬਣਿਆ।
ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਠੀਕ।